ਪੰਜਾਬ ਦੇ ਵਿੱਚ ਪਖੰਡੀ ਸਾਧ ਚਿੱਟੀ ਸਿਉਂਕ ਦੇ ਵਾਂਗੂ ਕੌਮ ਨੂੰ ਚਿੰਬੜੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਭੁੱਚੋ ਵਾਲੇ ਪਖੰਡੀ ਸਾਧ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਕੁਰਸੀ ਡਾਈ ਬੈਠਿਆ ਹੈ, ਜਿਸ ਦਾ ਨਿਹੰਗ ਜਥੇਬੰਦੀਆਂ ਦੇ ਵੱਲੋਂ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਨਿਹੰਗ ਰਾਜਾ ਰਾਜ ਸਿੰਘ ਨੇ ਭੁੱਚੋ ਵਾਲੇ ਸਾਧ ਨੂੰ ਆਪਣੀ ਹਰਕਤਾਂ ਤੋਂ ਬਾਜ਼ ਆਉਣ ਲਈ ਕਿਹਾ ਹੈ। ਉਹਨਾਂ ਮੰਗ ਕੀਤੀ ਹੈ ਕਿ ਅਜਿਹੇ ਪਖੰਡੀਆਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀ ਲਾਹੀ ਬੈਠਾ, ਇੱਕ ਪਾਸੇ ਗੁਰੂ ਸਾਹਿਬ ਦਾ ਚੌਰ ਕਰ ਰਿਹਾ ਬਰਾਬਰ ਤੇ ਆਪ ਕੁਰਸੀ ਲਾਹੀ ਬੈਠਾ, ਉਹਦੇ ਤੇ ਕੁਰਸੀ ਦੇ ਉੱਤੇ ਚੰਗੇ ਤੌਲੀਏ ਵਸਾਏ ਹੋਏ ਨੇ, ਮੂਹਰੇ ਜਿਹੜੀ ਸੰਗਤ ਬੈਠੀ ਹੈ ਡੁੰਨਾ ਵਾਂਗੂ ਐ ਹੱਥ ਜੋੜੀ, ਉਹ ਰੱਬ ਬਣ ਗਿਆ। ਇਹਦਾ ਮਤਲਬ ਵੀ ਗੁਰੂ ਗ੍ਰੰਥ ਸਾਹਿਬ ਉਹਨੇ ਟਿੱਚ ਸਮਝ ਲਿਆ। ਕਿਉਂ ਨਹੀਂ ਤੁਸੀਂ ਬੋਲਦੇ? ਹੁਣ ਜਥੇਬੰਦੀਆਂ ਕਿੱਥੇ ਨੇ? ਹੁਣ ਪੰਥ ਕਿੱਧਰ ਚਲਿਆ ਗਿਆ? ਕਿੰਨੇ ਦਿਨਾਂ ਦੀ ਵੀਡੀਓ ਘੁੰਮਦੀ ਆ, ਅਸੀਂ ਦੇਖੀ ਜਾਂਦੇ ਸੀ ਵੀ ਕੋਈ ਬੋਲੇ, ਕੋਈ ਬੋਲੇ, ਕਿਉਂਕਿ ਉਹ ਫਿਰ ਕਹਿੰਦੇ ਨੇ ਵੀ ਨਾਨਕ ਸਾਰਾ ਨਾਨਕ ਸਰ ਨੂੰ ਘਰ ਨੂੰ ਇਹਨਾਂ ਨੇ ਬਦਨਾਮ ਕਰ ਰਿਹਾ ਹੈ। ਇਹੋ ਜਿਹੇ ਪਖੰਡੀ ਸਾਧਾਂ ਨੇ, ਜਿੰਨਾ ਦੋਸ਼ੀ ਸਰਸੇ ਵਾਲਾ, ਜਿੰਨਾ ਦੋਸ਼ੀ ਭਨਿਆਰੇ ਵਾਲਾ, ਜਿੰਨਾ ਦੋਸ਼ੀ ਜਿਹੜਾ ਉਹ ਸੀ, ਉਹ ਵੀ ਇਹ ਸਾਧ ਨਹੀਂ ਹੈ। ਮੈਂ ਸੰਗਤ ਨੂੰ ਪੁੱਛਣਾ ਚਾਹੁੰਦਾ, ਜਥੇਦਾਰ ਅਕਾਲ ਤਖਤ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸ਼੍ਰੋਮਣੀ ਕਮੇਟੀ, ਨਿਹੰਗ ਸਿੰਘ ਜਥੇਬੰਦੀਆਂ ਕਿੱਥੇ ਗਈਆਂ ਹੁਣ? ਦਮਦਮੀ ਟਕਸਾਲ ਕਿੱਥੇ ਆ? ਸੰਤ ਸਮਾਜ ਕਿੱਥੇ ਆ? ਕਿਉਂ ਨਹੀਂ ਬੋਲਦੇ? ਬਰਾਬਰ ਉਹ ਗੁਰੂ ਸਾਹਿਬ ਦੇ ਕੁਰਸੀ ਲਾਹੀ ਬੈਠਾ, ਇਹਨੂੰ ਸੋਧਾ ਨਹੀਂ ਲੱਗਣਾ ਚਾਹੀਦਾ, ਇਹ ਪੰਥ ਤੋਂ ਖਾਰਜ ਨਹੀਂ ਹੋਣਾ ਚਾਹੀਦਾ। ਉਹਦੇ ਡੇਰੇ ਦੇ ਵਿੱਚ ਜਾ ਜਾ ਕੇ ਇਹਨਾਂ ਦੇ ਨਾਲ ਮੇਲ ਮਿਲਾਪ ਹੋ ਰਿਹਾ। ਨਾਨਕ ਸਰ ਸੰਪਰਦਾਇ ਨੂੰ ਢਾਹ ਲਾ ਰੱਖੀ ਸਾਧ ਨੇ। ਇਹ ਜਾਤ ਪਾਤ ਦਾ ਵੀ ਉੱਥੇ ਕਰਦਾ ਸਾਰਾ ਪਖੰਡ, ਤੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੁਰਸੀ ਲਾ ਕੇ ਡਾਹ ਕੇ ਬਹਿ ਗਿਆ। ਖਾਲਸਾ ਪੰਥ ਜੀ, ਕਦੋਂ ਜਾਗੋਗੇ? ਅਸੀਂ ਕਹਿੰਦੇ ਆ ਸਾਰੀਆਂ ਪੰਥ ਸਰਮੌਰ ਇੱਕ ਹਫ਼ਤਾ।